ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਜਿਹੜੀ ਰੀਅਲ ਸਟੇਟ ਦੀ ਮਾਰਕੀਟ ਦੇ ਵਿੱਚ ਜਿਹੜੀ ਇਸ ਵਕਤ ਕਾਫੀ ਜ਼ਿਆਦਾ ਚੀਜ਼ਾਂ ਨੇ ਜਿਹੜੀਆਂ ਕਿ ਅਨਸਰਟਨਟੀ ਹੋਣ ਕਰਕੇ ਸਾਰੇ ਪਾਸੇ ਮਾਰਕੀਟ ਦੇ ਵਿੱਚ ਜਿਹੜੀਆਂ ਇਹਨੂੰ ਵੀ ਬੜਾ ਜ਼ਿਆਦਾ ਪ੍ਰਭਾਵਿਤ ਕਰ ਰਹੀਆਂ ਨੇ। ਜਿਵੇਂ ਸਾਨੂੰ ਪਤਾ ਹੀ ਆ, ਇਹਦਾ ਵੱਡਾ ਕਾਰਨ ਇਹ ਵੀ ਆ ਕਿ ਕੋਈ ਵੀ ਚੀਜ਼ ਆ ਜਿਹੜੀ ਉਹ ਬਿਲਕੁਲ ਕੋਈ ਪਲੈਨਡ ਨਹੀਂ ਹੈਗੀ। ਜਿਵੇਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਕਿਸੇ ਦਿਨ ਕੋਈ ਬਿਆਨ ਆ ਜਾਂਦਾ ਤਾਂ ਕੁਝ ਹੋਰ ਹੋ ਜਾਂਦਾ, ਕਿਸੇ ਦਿਨ ਹੋਰ ਬਿਆਨ ਆ ਜਾਂਦਾ ਤਾਂ ਕੁਝ ਹੋਰ ਹੋ ਜਾਂਦਾ। ਤੇ ਇਸ ਅਨਸਰਟਨਟੀ ਦਾ ਕਰਕੇ ਜਿਹੜੀ ਹੈਗੀ ਆ, ਉਹਦੇ ਕਰਕੇ ਕਾਫੀ ਜ਼ਿਆਦਾ ਪ੍ਰੋਬਲਮਸ ਆ ਰਹੀਆਂ ਨੇ, ਹਰ ਪਾਸੇ ਹੀ ਆ ਰਹੀਆਂ ਨੇ। ਸਾਰੇ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਗਲੋਬਲ ਵੀ ਮਾਰਕੀਟ ਹੈਗੀ ਆ, ਉਹ ਵੀ ਬਹੁਤ ਜ਼ਿਆਦਾ ਇਫੈਕਟ ਹੋਈ ਹੋਈ ਹੈ ਇਸ ਚੀਜ਼ ਦੇ ਨਾਲ। ਤੇ ਜਿਵੇਂ ਹੁਣ ਪਿਛਲੇ ਹਫਤੇ ਜਦੋਂ ਅਸੀਂ ਸਾਰੀਆਂ ਰਿਪੋਰਟਸ ਦੇਖ ਰਹੇ ਸੀ ਤਾਂ ਉਹਨਾਂ ਤੋਂ ਸਾਨੂੰ ਇਹ ਕਾਫੀ ਜ਼ਿਆਦਾ ਉਮੀਦ ਸੀਗੀ ਕਿ ਮਹਿੰਗਾਈ ਜਿਸ ਤਰ੍ਹਾਂ ਹਿਸਾਬ ਨਾਲ ਵੱਧ ਰਹੀ ਹੈ ਤਾਂ ਬੈਂਕ ਆਫ ਕੈਨੇਡਾ ਵਾ ਜਿਹੜੀ ਉਹ ਇੰਟਰਸਟ ਰੇਟ ਨੂੰ ਵਧਾਉਣ ਤੋਂ ਗੁਰੇਜ਼ ਕਰੂਗੀ ਅਪ੍ਰੈਲ 16 ਨੂੰ। ਪਰ ਹੁਣ ਜਦੋਂ ਅਸੀਂ ਨਵੀਆਂ ਰਿਪੋਰਟਾਂ ਦੇਖ ਰਹੇ ਹਾਂ, ਉਹਨਾਂ ਦੇ ਵਿੱਚ ਆ ਰਿਹਾ ਕਿ ਜਿਹੜੀ ਸਾਡੀ ਕੈਨੇਡਾ ਦੀ ਇਕਨੋਮੀ ਇੰਨੀ ਜ਼ਿਆਦਾ ਜਿਹੜੀ ਹੌਲੀ ਹੋ ਗਈ ਆ, ਸਲੋ ਹੋ ਗਈ ਆ, ਜਿਹਦੇ ਕਰਕੇ ਹੁਣ ਉਮੀਦ ਕੀਤੀ ਜਾਂਦੀ ਹੈ ਕਿ ਹੋ ਸਕਦਾ ਅਪ੍ਰੈਲ 16 ਨੂੰ ਜਿਹੜੀ ਬੈਂਕ ਆਫ ਕੈਨੇਡਾ ਵਾ ਉਹ ਤਕਰੀਬਨ 0.25 ਆ ਜਿਹੜਾ ਇੰਟਰਸਟ ਰੇਟ ਘਟਾ ਦੇਵੇ। ਅਸੀਂ ਵੀ ਇਸ ਚੀਜ਼ ਨੂੰ ਕੋਸ਼ਿਸ਼ ਕਰਦੇ ਹਾਂ ਹਮੇਸ਼ਾ ਕਿ ਸਾਡੇ ਵਿਊਅਰਸ ਲਈ ਅਸੀਂ ਵਧੀਆ ਇਨਫੋਰਮੇਸ਼ਨ ਲੈ ਕੇ ਆਈਏ, ਪਰ ਇਹਦੇ 'ਚ ਹੁਣ ਜਿਹੜੀਆਂ ਚੀਜ਼ਾਂ ਨੇ ਉਹ ਬਦਲ ਹੀ ਇੰਨੀ ਤੇਜ਼ੀ ਨਾਲ ਰਹੀਆਂ ਨੇ ਕਿ ਕਿਸੇ ਵੀ ਥਾਂ ਤੋਂ ਜਿਹੜਾ ਡਾਟਾ ਕੋਈ ਆ ਰਿਹਾ ਉਹ ਵੀ ਨਾਲ ਹੀ ਬਦਲ ਜਾਂਦਾ, ਕਿਉਂਕਿ ਇੱਕ ਬਿਆਨ ਬਦਲਣ ਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਸਟਾਕ ਮਾਰਕੀਟ ਤੱਕ ਇੱਕ ਦਿਨ ਕਿੰਨੀ ਜ਼ਿਆਦਾ ਡਿੱਗ ਪਈ ਸੀ ਤੇ ਦੂਜੇ ਦਿਨ ਹੀ ਉਹੀ ਬਿਆਨ ਆਉਣ ਤੋਂ ਬਾਅਦ ਸਟਾਕ ਮਾਰਕੀਟ ਕਿੰਨੀ ਜ਼ਿਆਦਾ ਚੜ੍ਹ ਗਈ ਸੀ। ਤੇ ਆਬਵੀਅਸਲੀ ਇਹਨਾਂ ਚੀਜ਼ਾਂ ਦਾ ਫਰਕ ਹੈ, ਸਾਰਿਆਂ ਦੇ ਉੱਪਰ ਹੀ ਹੈ ਬਹੁਤ ਜ਼ਿਆਦਾ। ਤੇ ਪਰ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਅਪ੍ਰੈਲ 16 ਨੂੰ ਹੁਣ ਉਮੀਦ ਕੀਤੀ ਜਾ ਰਹੀ ਹੈ, ਜਿਹੜੀਆਂ ਨਵੀਆਂ ਰਿਪੋਰਟਾਂ ਆ ਰਹੀਆਂ ਨੇ ਕਿ ਜੀ ਜਿਹੜੀ ਇੰਟਰਸਟ ਰੇਟ ਆ ਸ਼ਾਇਦ ਉਹ ਹੁਣ ਚਾਂਸਸ ਵੱਧ ਗਏ ਨੇ ਕਿ ਉਹਨੂੰ 0.25 ਆ ਜਿਹੜਾ ਪਰਸੈਂਟ ਉਹ ਘਟਾ ਦਿੱਤਾ ਜਾਵੇ। ਜਿਹੜੀ ਬਾਕੀ ਰੀਅਲ ਸਟੇਟ ਮਾਰਕੀਟ ਦੇ ਉੱਪਰ ਵੀ ਇਸ ਚੀਜ਼ ਦਾ ਬਹੁਤ ਅਸਰ ਪੈ ਰਿਹਾ, ਜਿਹੜੀ ਇਹ ਅਨਸਰਟਨਟੀ ਹੈਗੀ ਆ, ਉਹਦਾ ਵੱਡਾ ਕਾਰਨ ਇਹ ਹੈ ਕਿ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਵੀ ਕੀ ਹੋ ਰਿਹਾ। ਤੁਹਾਨੂੰ ਵੀ ਪਤਾ ਹੋਣਾ ਕਿ ਹੁਣ ਜਿਵੇਂ ਕਈ ਕੰਪਨੀਆਂ ਹੈਗੀਆਂ ਨੇ ਜਿਨ੍ਹਾਂ ਨੇ ਇਹ ਦੇਖ ਰਹੀਆਂ ਨੇ ਕਿ ਉਹਨਾਂ ਦੇ ਕੰਮਕਾਰ ਆ ਜਿਹੜਾ ਕਾਫੀ ਹੱਦ ਤੱਕ ਘਟਿਆ ਹੋਇਆ, ਤੇ ਉਸ ਹਿਸਾਬ ਦੇ ਨਾਲ ਵੀ ਉਹ ਵੀ ਪਲੈਨਿੰਗ ਕਰ ਰਹੀਆਂ ਨੇ। ਤੇ ਜਿਹੜੀਆਂ ਨਵੀਆਂ ਹੁਣ ਤੁਸੀਂ ਦੇਖ ਰਹੇ ਹੋ ਕਿ ਕੁਝ ਕੰਪਨੀਆਂ ਨੇ ਜਿਹੜੀਆਂ ਬੈਂਕਰਪਸੀ ਵਾਲੇ ਪਾਸੇ ਨੂੰ ਵੀ ਜਾ ਰਹੀਆਂ ਨੇ। ਤੇ ਇਹ ਸਾਰੀਆਂ ਸਾਰੀਆਂ ਚੀਜ਼ਾਂ ਦਾ ਹੋਣ ਕਰਕੇ ਰੀਅਲ ਸਟੇਟ ਵੀ ਕਾਫੀ ਹੱਦ ਤੱਕ ਸਲੋ ਹੋਈ ਹੋਈ ਹੈ। ਰੀਅਲ ਸਟੇਟ ਬਿਲਕੁਲ ਕਦੇ ਵੀ ਡੈਡ ਨਹੀਂ ਹੋਊਗੀ। ਦੂਜੀ ਚੀਜ਼ ਜਿਹੜੀ ਚੰਗੀ ਚੀਜ਼ ਆ ਕੈਲਗਰੀ ਦੀ ਰੀਅਲ ਸਟੇਟ ਮਾਰਕੀਟ ਬਾਰੇ, ਉਹ ਇਹ ਹੈ ਕਿ ਇੱਥੇ ਜਿਹੜੀਆਂ ਪ੍ਰਾਪਰਟੀਆਂ ਨੇ ਫਿਰ ਵੀ ਅਫੋਰਡੇਬਲ ਹੈਗੀਆਂ ਨੇ। ਉਹ ਇੰਨਾ ਮੰਦਾ ਹਾਲ ਜਿਹੜਾ ਆਪਾਂ ਟੋਰਾਂਟੋ ਦਾ ਜਾਂ ਵੈਨਕੂਵਰ ਦਾ ਦੇਖ ਰਹੇ ਹਾਂ, ਉਹਦਾ ਓਨਾ ਸ਼ਾਇਦ ਮਾੜਾ ਅਸਰ ਇੱਥੇ ਨਾ ਪਵੇ, ਕਿਉਂਕਿ ਸਾਡੀ ਮਾਰਕੀਟ ਤਾਂ ਬਹੁਤ ਜ਼ਿਆਦਾ ਬਾਅਦ ਦੇ ਵਿੱਚ ਉਹਨਾਂ ਨਾਲੋਂ ਪਿਕ ਕਰਨੀ ਸ਼ੁਰੂ ਹੋਈ ਸੀ ਤੇ ਇੱਥੇ ਇਹ ਚੀਜ਼ ਆ ਜਿਹੜੀ ਚੱਲੀ ਜਾਊਗੀ। ਇਹਦੇ ਨਾਲ ਨਾਲ ਮੈਂ ਇਹ ਵੀ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ ਕਿ ਕੈਲਗਰੀ ਦੇ ਸਾਊਥ ਵੈਸਟ ਦੇ ਵਿੱਚ ਇੱਕ ਡਿਵੈਲਪਮੈਂਟ ਆ ਰਹੀ ਆ, ਉਹਦਾ ਨਾਂ ਹੈਗਾ ਟਜ਼ਾ ਪਾਰਕ। ਬਹੁਤ ਵੱਡੀ ਡਿਵੈਲਪਮੈਂਟ ਆ ਰਹੀ ਆ, 6500 ਤੋਂ ਉੱਪਰ ਉੱਥੇ ਰੈਜ਼ੀਡੈਂਸ਼ੀਅਲ ਜਿਹੜੀਆਂ ਪ੍ਰਾਪਰਟੀਆਂ ਬਣਨਗੀਆਂ।
ਉਹ ਹੈ ਵੈਸੇ ਸੁਟੀਨਾ ਜਿਹੜੀ ਹੈਗੀ ਆਪਣੇ ਰਿਜ਼ਰਵ, ਉਹਦੇ ਨਾਲ ਹੀ ਕੋਆਰਡੀਨੇਟ ਕਰਕੇ ਸਾਰੀ ਉਹ ਬਣ ਰਹੀ ਆ ਸਟੋਨੀ ਟ੍ਰੇਲ ਦੇ ਪਰਲੇ ਪਾਸੇ। ਤੇ 6500 ਤੋਂ ਉੱਪਰ ਘਰ ਆ। ਵੈਸੇ ਬਹੁਤ ਹੀ ਜ਼ਿਆਦਾ ਵੱਡਾ ਏਰੀਆ ਜਿੱਥੇ ਉਹਨਾਂ ਨੇ ਰੀਟੇਲ ਦਾ ਵੀ ਕਾਫੀ ਜ਼ਿਆਦਾ ਆਊਗਾ ਤੇ ਬਹੁਤ ਹੀ ਸੋਹਣੀ ਕਮਿਊਨਿਟੀ ਆ। ਜੇਕਰ ਉਹਦੇ ਪਲਾਨ ਦੇਖਣੇ ਹੋਣ ਤਾਂ ਤੁਸੀਂ taza.ca ਦੇ ਉੱਤੇ ਜਾ ਕੇ ਦੇਖ ਸਕਦੇ ਹੋ ਕਿ ਉੱਥੇ ਕਿੱਦਾਂ ਇਹ ਹੋ ਸਕਦਾ ਕਮਿਊਨਿਟੀ ਨੂੰ ਬਣਨ ਨੂੰ 1-2 ਸਾਲ ਲੱਗਣ, ਪਰ ਉਹ ਬਣਨੀ ਕਾਫੀ ਵਧੀਆ ਕਮਿਊਨਿਟੀ ਆ ਜਿਹੜੀ ਉੱਥੇ ਆ ਰਹੀ ਆ। ਤੇ ਬਾਕੀ ਰਹੀ ਗੱਲ ਇੰਟਰਸਟ ਰੇਟਾਂ ਦੀ, ਕਿਉਂਕਿ ਅਨਸਰਟਨਟੀ ਦੇ ਨਾਲ ਨਾਲ ਹੀ ਸਾਰਾ ਕੁਝ ਚੱਲੀ ਜਾ ਰਿਹਾ, ਕਿਸੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ, ਪਰ ਬੈਂਕਾਂ ਜਿਹੜੀਆਂ ਨੇ ਹਲੇ ਉਹ ਆਪਣੇ ਇੰਟਰਸਟ ਰੇਟ ਹੋਲਡ ਕਰੀ ਫਿਰਦੀਆਂ ਨੇ। ਤੁਹਾਨੂੰ ਪਤਾ ਹੀ ਹੈ ਜਿਵੇਂ CIBC ਆ, ਉਹ ਤਕਰੀਬਨ 4% ਦੇ ਨੇੜੇ 5 ਸਾਲ ਦੀ ਦੇ ਰਹੀ ਹੈ ਮਾਰਗੇਜ ਰਾਈਟ now. ਤੇ ਥੋੜਾ ਜਿਹਾ ਬੈਂਕਾਂ ਨੇ ਵੀ ਕੰਮ ਹੁਣ ਕੱਸਿਆ ਹੋਇਆ। ਇੱਕ ਤਾਂ ਮਾਰਗੇਜ ਆ ਜਿਹੜੀ ਮਾਰਗੇਜ ਦੀ ਐਪਲੀਕੇਸ਼ਨ ਚੱਲਦੀ ਆ, ਉਹਨੂੰ ਵੀ ਥੋੜਾ ਟਾਈਮ ਲੱਗਦਾ ਕਈ ਵਾਰੀ। ਤੇ ਜਿਹੜੇ ਇੰਟਰਸਟ ਰੇਟ ਨੇ ਉਹ ਤਕਰੀਬਨ 4% ਦੇ ਨੇੜੇ ਤੇ ਜਿਹੜਾ CIBC ਦਾ ਮੇਰੇ ਖਿਆਲ ਸਭ ਤੋਂ ਬੈਟਰ ਹੈਗਾ ਜਿਹੜਾ ਮਿਲ ਰਿਹਾ ਰਾਈਟ now ਵੱਡੀਆਂ ਬੈਂਕਾਂ ਦੇ ਵਿੱਚੋਂ। ਤੇ ਬਾਕੀ ਰਹੀ ਗੱਲ, ਜਿਵੇਂ ਮੈਂ ਜ਼ਿਕਰ ਕਰ ਰਿਹਾ ਬਾਰ-ਬਾਰ ਕਿ ਜੀ ਸਾਡੀ ਕੈਲਗਰੀ ਦੀ ਰੀਅਲ ਅਸਟੇਟ ਮਾਰਕੀਟ ਹੈ, ਉਹ ਕਾਫੀ ਹੱਦ ਤੱਕ ਫਰਕ ਪਿਆ ਹੋਇਆ ਅੱਗੇ ਨਾਲੋਂ। ਜਿਵੇਂ ਹੁਣ ਆਪਾਂ ਗੱਲ ਕਰੀਏ ਕਿ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਡੀਆਂ ਨਵੀਆਂ ਲਿਸਟਿੰਗਸ ਆਈਆਂ 1026, ਕਾਫੀ ਜ਼ਿਆਦਾ ਆਈਆਂ, 1000 ਟੱਪ ਗਈਆਂ ਉੱਪਰ। ਤੇ ਬੈਕ ਔਨ the market ਸੀਗੀਆਂ 86 ਪ੍ਰਾਪਰਟੀਆਂ। ਹੁਣ ਇਹਨਾਂ 'ਚ ਪ੍ਰਾਈਸ ਡਿਕਰੀਜ਼ ਹੈ ਜਿਹੜੀ ਤਕਰੀਬਨ 600 ਦੀ ਹੋਈ, 594 ਪ੍ਰਾਪਰਟੀਆਂ ਦੀ ਪ੍ਰਾਈਸ ਡਿਕਰੀਜ਼ ਹੋਈ, 25 ਪ੍ਰਾਪਰਟੀਆਂ ਦੀ ਪ੍ਰਾਈਸ ਇਨਕਰੀਜ਼ ਹੋਈ, ਪੈਂਡਿੰਗ 532 ਪ੍ਰਾਪਰਟੀਆਂ ਹੋਈਆਂ, ਸੋਲਡ ਸਿਰਫ 562 ਹੋਈਆਂ ਨੇ। ਬਹੁਤ ਜ਼ਿਆਦਾ ਫਰਕ ਪਿਆ ਹੋਇਆ ਅੱਗੇ ਨਾਲੋਂ। ਹੁਣ ਦੇਖੋ ਤੁਸੀਂ, ਅੱਧ ਤੋਂ ਵੀ ਤਕਰੀਬਨ ਫਰਕ ਪੈ ਗਿਆ। ਤੇ 39 ਪ੍ਰਾਪਰਟੀਆਂ ਐਕਸਪਾਇਰ ਹੋਈਆਂ ਨੇ, ਇੱਕ ਪ੍ਰਾਪਰਟੀ ਹੈ ਜਿਹੜੀ ਵਿਡਰਾਨ ਹੈ, 195 ਪ੍ਰਾਪਰਟੀਆਂ ਟਰਮੀਨੇਟਡ ਨੇ। ਤੇ ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਮਾਰਕੀਟ ਸਲੋ ਹੋ ਰਹੀ ਆ, ਤੇ ਅਸੀਂ ਪਹਿਲਾਂ ਤੋਂ ਵੀ ਇਹ ਜਿਹੜਾ ਸਾਡਾ ਕੰਮ ਕਰਨ ਦਾ ਤਰੀਕਾ, ਉਹਦੇ 'ਚ ਅਸੀਂ ਹਮੇਸ਼ਾ ਆਪਣੇ ਕਲਾਇੰਟਸ ਦਾ ਬਹੁਤ ਖਿਆਲ ਰੱਖਦੇ ਹਾਂ, ਉਹਨਾਂ ਨੂੰ ਵਧੀਆ ਜਿਹੜੀ ਸਲਾਹ ਮਸ਼ਵਰਾ ਦੇ ਕੇ ਹੀ ਕੰਮ ਕਰਦੇ ਹਾਂ। ਇੱਥੇ ਹੁਣ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਹੁਣ ਵੀ ਸਾਨੂੰ ਵੀ ਬਹੁਤ ਜਿਹੜੇ ਫੋਨ ਆ ਰਹੇ ਨੇ ਕਿ ਜੀ ਸਾਡੀ ਪ੍ਰਾਪਰਟੀ ਨਹੀਂ ਵਿਕ ਰਹੀ, ਤੇ ਉਹਨਾਂ ਨੇ ਕਈ ਇਹੋ ਜਿਹੇ ਵਿਚਾਰੇ ਹੈਗੇ ਨੇ ਸੈਲਰ ਜਿਨ੍ਹਾਂ ਦੀਆਂ ਬਿਜ਼ੀ ਮਾਰਕੀਟ ਦੇ ਵਿੱਚ ਵੀ ਪ੍ਰਾਪਰਟੀਆਂ ਨਹੀਂ ਵਿਕੀਆਂ, ਕਿਉਂਕਿ ਰੀਅਲਟਰਸ ਉਹ ਐਫਰਟ ਨਹੀਂ ਪਾਉਂਦੇ ਹੈ ਜਾਂ ਉਹਨਾਂ ਨੂੰ ਵਧੀਆ ਉਹ ਜਿਹੜੀ ਸਲਾਹ ਮਸ਼ਵਰਾ ਨਹੀਂ ਦੇ ਪਾਉਂਦੇ। ਰੀਅਲ ਅਸਟੇਟ ਦੇ ਵਿੱਚ ਇਹ ਬਹੁਤ ਜ਼ਰੂਰੀ ਹੁੰਦਾ ਕਿ ਤੁਸੀਂ ਜਿਹੜਾ ਵੀ ਕੋਈ ਕੰਮ ਕਰਨਾ ਚਾਹੁੰਦੇ ਹੋ, ਉਹਨੂੰ ਤੁਸੀਂ ਟਾਈਮਲੀ ਮੈਨਰ ਦੇ ਵਿੱਚ ਕਰੋ ਤਾਂ ਕਿ ਉਹਦੇ ਨਾਲ ਤੁਹਾਨੂੰ ਪ੍ਰੋਪਰ ਆ ਜਿਹੜੀ ਉਹ ਪ੍ਰਾਈਸ ਮਿਲ ਸਕੇ। ਤੇ ਜਿਵੇਂ ਹੁਣ ਮੰਨ ਲਓ ਕਿ ਕੋਈ ਤੁਹਾਨੂੰ ਵਧੀਆ ਸਲਾਹ ਦੇ ਕੇ ਘਰ ਮਾਰਕੀਟ ਦੇ ਵਿੱਚ ਲਾਉਂਦੇ ਆ, ਮੈਂ ਐਗਜ਼ਾਮਪਲ ਦੇ ਤੌਰ ਤੇ ਦੱਸ ਦਿੰਦਾ ਵੀ ਘਰ ਤੁਹਾਡੇ ਦੀ ਕੀਮਤ ਜੇ 6 ਲੱਖ ਹੈਗੀ ਆ ਤੇ 6 ਲੱਖ ਤੁਹਾਨੂੰ ਦੱਸਿਆ ਵੀ ਹਾਂਜੀ 6 ਲੱਖ ਦੇ ਨੇੜੇ ਤੁਹਾਡਾ ਘਰ ਵਿਕਣਾ ਚਾਹੀਦਾ। ਤੇ ਕਈ ਵਾਰੀ ਸਾਨੂੰ ਅਕਸਰ ਲੱਗਦਾ ਹੁੰਦਾ ਕਿ ਸਾਡੀ ਪ੍ਰਾਪਰਟੀ ਦੀ ਪ੍ਰਾਈਸ ਤਾਂ ਜ਼ਿਆਦਾ ਵਾ, ਜਾਂ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਸਾਲ ਪਹਿਲਾਂ ਪ੍ਰਾਪਰਟੀਆਂ ਮਹਿੰਗੀਆਂ ਵਿਕੀਆਂ ਸੀ, ਤੇ ਉਹ ਚੱਕ ਕੇ ਕੋਈ ਰੀਅਲਟਰ ਆ ਕੇ ਤੁਹਾਨੂੰ ਕਹਿ ਦੇ ਵੀ ਨਹੀਂ ਜੀ ਆਪਾਂ 6.5 ਦੀ ਲਾਉਂਦੇ ਆ, ਪਰ ਉਹ ਤੁਹਾਨੂੰ ਕਾਸਟ ਕਰਦੀ ਹੈ ਬਹੁਤ ਜ਼ਿਆਦਾ। ਫਿਰ ਤੁਸੀਂ ਉਹਦੀ ਪ੍ਰਾਈਸ ਘਟਾਉਂਦੇ ਹੁੰਦੇ ਹੋ, ਘਟਾਉਂਦੇ ਹੁੰਦੇ ਹੋ, ਘਟਾਉਂਦੇ ਹੁੰਦੇ ਹੋ, ਫਿਰ ਤੁਹਾਨੂੰ 6 ਵੀ ਨਹੀਂ ਮਿਲਦਾ ਹੈ। ਤੇ ਇਹਨਾਂ ਚੀਜ਼ਾਂ ਦਾ ਬੜਾ ਖਿਆਲ ਰੱਖਣ ਦੀ ਜ਼ਰੂਰਤ ਆ। ਤੇ ਅਗਰ ਤੁਸੀਂ ਵੀ ਖਰੀਦਣ ਜਾਂ ਵੇਚਣ ਬਾਰੇ ਰੀਅਲ ਅਸਟੇਟ ਸੋਚ ਰਹੇ ਹੋ ਤਾਂ ਜ਼ਰੂਰ ਕਾਲ ਕਰਿਓ। ਮੇਰਾ ਫੋਨ ਨੰਬਰ ਹੈ 403 699 2345, ਤਾਂ ਕਿ ਅਸੀਂ ਤੁਹਾਨੂੰ ਇਸ ਜਿਹੜਾ ਕਿ ਰੀਅਲ ਅਸਟੇਟ ਦਾ ਪ੍ਰੋਸੈਸ ਕਿਵੇਂ ਹੁੰਦਾ ਸਾਰਾ, ਉਹਨੂੰ ਸਮਝਾ ਕੇ ਤੁਹਾਡੇ ਨਾਲ ਕੰਮ ਕਰ ਸਕੀਏ। ਧੰਨਵਾਦ।